ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਵਾਜੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ, ਸਾਰੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਬਹੁਤ ਵੱਡੇ ਭਾਗ ਜੁਗੋ ਜੁਗ ਅਟਲ ਸਾਹਿਬੇ ਕਮਾਲ, ਰਾਜਾਨ ਰਾਜ ਭਾਣਾਨ ਭਾਣ, ਦੇਵਾਨ ਦੇਵ ਉਪਮਾ ਮਹਾਨ ਦੇ ਮਾਲਕ, ਸਮਰੱਥ ਗੁਰੂ, ਜਗਤ ਗੁਰੂ, ਪ੍ਰਤੱਖ ਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਨਿੱਘੀ ਗੋਦ ਵਿੱਚ ਬੈਠ ਕੇ ਸੱਚਖੰਡ ਵਾਸੀ ਬ੍ਰਹਮ ਗਿਆਨੀ ਜਥੇਦਾਰ ਸੰਤ ਬਾਬਾ ਮਹਿੰਦਰ ਸਿੰਘ ਜੀ ਮਹਾਰਾਜ, ਉਹਨਾਂ ਦੀ ਛੱਬੀਵੀਂ ਬਰਸੀ ਦੇ ਸੰਬੰਧ ਵਿੱਚ ਗੁਰਮਤਿ ਸਮਾਗਮ ਲੁਧਿਆਣੇ ਵਿਖੇ ਦਾਣਾ ਮੰਡੀ ਵਿਖੇ ਚੱਲ ਰਹੇ ਹਨ। ਭਾਗਾਂ ਵਾਲੇ ਜਿਨ੍ਹਾਂ ਨੂੰ ਸੋਝੀ ਹੈ, ਉਹ ਦੁਨਿਆਵੀ ਕੰਮ ਧੰਦੇ ਛੱਡ ਕੇ ਕਦਮ ਕਦਮ ਸਫਲਾ ਕਰਦੇ ਹੋਏ ਪਾਵ ਸੁਹਾਵੇ ਜਾਂ ਤਉ ਤਿਲ ਜੁਲੇ, ਸੀਸ ਸੁਹਾਵਾ ਚਰਨੀ, ਮੁਖ ਸੁਹਾਵਾ ਜਾਂ ਤਉ ਜਸ ਗਾਵੈ, ਜੀਉ ਪਿਆ ਤਉ ਸ਼ਰਣੀ। ਕਦਮ ਸਫਲਾ ਕਰਦੇ ਹੋਏ ਗੁਰੂ ਦਰਬਾਰ ਵਿੱਚ ਪਹੁੰਚ ਗਏ ਤੇ ਪਹੁੰਚ ਰਹੇ ਹਨ। ਇਹ ਸੁਭਾਗਾ ਸਮਾਂ ਕਰਮਾਂ ਬਿਨਾਂ ਮਿਲਦਾ ਨਹੀਂ। ਮਹਾਰਾਜ ਦਾ ਫੈਸਲਾ ਹੈ, ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭ੍ਰਮ ਚੋਟਾਂ ਖਾਵੈ। ਵਿਣ ਭਾਗਾਂ ਸਤ ਸੰਗ ਨ ਲੱਭੈ, ਵਿਣ ਸੰਗਤ ਮੈਲ ਭਰੀਜੈ ਜੀਉ। ਭਾਗਾਂ ਤੋਂ ਬਿਨਾਂ ਇਹ ਸੰਗਤ ਨਹੀਂ ਮਿਲਦੀ। ਸਾਧ ਸੰਗਤ ਪੂਰਬ ਕਰਮ ਅੰਕੁਰ ਜਾ ਪ੍ਰਗਟੇ, ਭੇਟਿਓ ਪੁਰਖ ਰਸਕ ਵੈਰਾਗੀ। ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਜਦੋਂ ਆਪਾਂ ਮਹਾਂਪੁਰਸ਼ਾਂ ਦੀ ਯਾਦ ਵਿੱਚ ਕੋਈ ਗੁਰਮਤਿ ਸਮਾਗਮ ਕਰਦੇ ਹਾਂ, ਫਿਰ ਉਹਨਾਂ ਦੇ ਜੀਵਨ ਤੋਂ ਆਪਾਂ ਨੂੰ ਸੇਧ ਵੀ ਮਿਲਦੀ ਹੈ, ਕਿਉਂਕਿ ਰੋਮ ਰੋਮ ਕਰਕੇ ਉਹ ਗੁਰੂ ਨੂੰ ਸਮਰਪਿਤ ਹੁੰਦੇ ਹਨ, ਜਿਨ੍ਹਾਂ ਨੇ ਆਪਣਾ ਜਨਮ ਸਾਰਾ ਪਰਮੇਸ਼ਰ ਦੇ ਲੇਖੇ ਹੀ ਲਾਇਆ ਹੁੰਦਾ ਹੈ।
ਬਹੁਤ ਜਨਮ ਵਿਛਰੇ ਤੇ ਮਾਧੋ ਇਹ ਜਨਮ ਤੁਮਾਰੇ ਲੇਖੇ। ਲੇਖੇ ਲਾ ਦਿੰਦੇ ਨੇ ਤੇ ਆਪਾਂ ਬੇਨਤੀ ਕਰ ਸਕਦੇ ਹਾਂ, ਸਾਰੇ ਕਰ ਲਿਓ ਭਾਈ। ਜੇ ਗੁਰੂ ਤੋਂ ਕੁਝ ਲੈਣਾ ਤੇ ਗੁਰੂ ਨੂੰ ਕੁਝ ਦੇਣਾ ਵੀ ਪਵੇਗਾ। ਅਰਦਾਸਾਂ ਵੱਡੀਆਂ ਵੱਡੀਆਂ ਹਨ ਆਪਣੀਆਂ, ਮੰਗਾਂ ਵੱਡ ਵੱਡੀਆਂ ਹਨ, ਗਿਣਤੀ ਵੀ ਕੋਈ ਨਹੀਂ ਹੈ। ਪਰ ਮੰਗਣ 'ਚ ਹੀ ਆ ਤੇ ਦੇਣ ਨੂੰ ਕੁਛ ਨਹੀਂ ਆਪਣੇ ਪਾਸ ਹੈ ਵੀ। ਗੁਰੂ ਨੂੰ ਆਪਾਂ ਦਿਆਂਗੇ ਵੀ ਕੀ? ਗੁਰੂ ਕਹਿੰਦਾ ਫਿਰ ਤੈਨੂੰ ਦੱਸ ਦਿੰਨਾ, ਜੇ ਤੂੰ ਦੇ ਦੇਵੇਂ ਤੇ ਫਿਰ ਸਾਰਾ ਕੁਛ ਹੀ ਠੀਕ ਹੋ ਜਾਏਗਾ। ਤੇਰੇ ਪਾਸ ਤਿੰਨ ਚੀਜ਼ਾਂ ਹਨ, ਉਹ ਤਿੰਨੇ ਗੁਰੂ ਨੂੰ ਦੇ ਦੇ, ਤੂੰ ਸੁਰਖਰੂ ਹੋ ਜਾਏਗਾ, ਤੇਰਾ ਜਨਮ ਹੀ ਸਫਲਾ ਹੋ ਜਾਵੇਗਾ। ਮਹਾਰਾਜ ਬਚਨ ਕਰਦੇ ਹਨ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਆਨੰਦ ਸਾਹਿਬ ਵਿੱਚ ਆਪਾਂ ਰੋਜ਼ ਪੜ੍ਹਦੇ ਹਾਂ, ਇਹ ਤੇ ਕੁਛ ਧਿਆਨ ਵੀ ਦਿਆ ਕਰੋ ਵੀ ਇਹ ਜੋ ਬਚਨ ਮਹਾਰਾਜ ਕਰਦੇ ਨੇ ਕਿ ਇਹ ਹੋ ਸਕਦਾ ਹੈ? ਗੁਰੂ ਉਹੀ ਸਾਨੂੰ ਕਹਿੰਦੇ ਨੇ ਜਿਹੜਾ ਆਪਾਂ ਕਰ ਸਕਦੇ ਹਾਂ, ਪਰ ਕਿਰਪਾ ਗੁਰੂ ਦੀ ਹੋਏਗੀ। ਉਹਦੀ ਕਿਰਪਾ ਬਿਨਾਂ ਆਪਾਂ ਇੱਕ ਡੱਕਾ ਵੀ ਨਹੀਂ ਤੋੜ ਸਕਦੇ। ਐਵੇਂ ਨਾ ਮਾਣ ਕਰੀਏ, ਬਿਲਕੁਲ ਉਹ ਤੋਂ ਬਿਨਾਂ ਬਿਲਕੁਲ ਨਿਹੱਥੇ ਹਾਂ ਆਪਾਂ। ਇੱਕ ਕਦਮ ਵੀ ਆਪਾਂ ਗੁਰੂ ਵੱਲ ਨੂੰ ਚੱਕ ਨਹੀਂ ਸਕਦੇ ਉਹਦੀ ਕਿਰਪਾ ਬਿਨਾਂ। ਤੇ ਜਦੋਂ ਤਿੰਨ ਚੀਜ਼ਾਂ ਮਹਾਰਾਜ ਜੀ ਕਹਿੰਦੇ ਤੂੰ ਗੁਰੂ ਨੂੰ ਦੇ ਦੇ, ਕੀ ਤੇਰੀਆਂ ਨੇ? ਆਪਾਂ ਵਿਚਾਰ ਕਰੀਏ ਕਿ ਇਹ ਤੇ ਇਹ ਚੀਜ਼ਾਂ ਆਪਣੀਆਂ ਨੇ, ਹੈ ਤਾਂ ਇਹ ਗੁਰੂ ਦੇ ਹੀ ਨਾ। ਸਰੀਰ ਦਿੱਤਾ ਤਾਂ ਗੁਰੂ ਪਰਮੇਸ਼ਰ ਨੇ ਦਿੱਤਾ। ਬਾਣੀ ਵਿੱਚ ਵਚਨ ਆਇਆ ਨਾ, ਤੁਮਰੀ ਕਿਰਪਾ ਤੇ ਮਾਨਸ ਦੇਹ ਪਾਈ। ਜਦੋਂ ਆਪਾਂ ਅੰਦਰੋਂ ਮਨ ਨੂੰ ਮਨ ਵੱਲੋਂ ਕਹਿ ਦਈਏ ਵੀ ਮਹਾਰਾਜ ਤੁਮਰੀ ਕਿਰਪਾ ਹੀ ਹੋਈ ਹੈ ਤਾਂ ਇਹ ਮੈਨੂੰ ਮਨੁੱਖਾ ਦੇਹ ਮਿਲੀ ਹੈ। ਜੇ ਉਹਦੀ ਕਿਰਪਾ ਨਾਲ ਮਿਲੀ ਹੈ ਫਿਰ ਤੇਰਾ ਤਾਂ ਇਹਦੇ ਤੇ ਕੋਈ ਜ਼ੋਰ ਹੀ ਨਾ ਹੋਇਆ, ਤੇਰੀ ਤਾਂ ਅਪਣੱਤ ਤੇ ਬਣ ਹੀ ਨਹੀਂ ਸਕਦੀ ਹੈ, ਤੂੰ ਆਪਣੀ ਤਾਂ ਇਹਨੂੰ ਕਹਿ ਹੀ ਨਹੀਂ ਸਕਦਾ। ਮਹਾਰਾਜ ਬਚਨ ਕਰਦੇ ਹੁੰਦੇ, ਜਿਸ ਕੀ ਤਿਸ ਕੀ ਕਰ ਮਾਨ, ਜਿਹਦੀ ਹੈ ਉਹਦੀ ਕਰਕੇ ਮੰਨ। ਵਸਤੂ ਹੋਵੇ ਕਿਸੇ ਦੀ ਤੇ ਹੱਕ ਕੋਈ ਹੋਰ ਜਮਾਈ ਜਾਵੇ, ਮੈਂ ਆ ਇਹ ਤਾਂ ਮੇਰੀ ਹੈ ਜੀ, ਤੇ ਉਹਨੂੰ ਸਿਆਣਾ ਥੋੜ੍ਹੀ ਕਹਿੰਦੇ, ਉਹ ਇਨਸਾਨੀਅਤ ਥੋੜ੍ਹੀ ਆ। ਇਸੇ ਤਰ੍ਹਾਂ ਤਨ ਦਿੱਤਾ ਗੁਰੂ ਨੇ, ਪਰਮੇਸ਼ਰ ਨੇ, ਤੁਮਰੀ ਕਿਰਪਾ ਤੇ ਮਾਨਸ ਦੇਹ ਪਾਈ ਹੈ, ਦੇਹੋ ਦਰ ਰਾਇਆ।
ਤੇ ਦਿੱਤਾ ਤਾਂ ਉਹਨੇ ਹੈ, ਉਹਦਾ ਉਹਨੂੰ ਹੀ ਦੇ ਦੇਣਾ, ਤੇ ਤੇਰਾ ਕੀ ਹੈ ਬਈ? ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਤੋ ਤੇਰਾ, ਤੇਰਾ ਤੋਈ ਕੋ ਸੌਂਪ ਦੇ, ਤੇਰਾ ਤੈਨੂੰ ਹੀ ਸੌਂਪ ਰਿਹਾ। ਫਿਰ ਮੈਂ ਐਵੇਂ ਕਹਿਣਾ ਜਿੱਥੇ ਲੱਖ ਰੁਪਈਆ ਦਿੱਤਾ ਤੇ ਮੇਰਾ ਨਾਂ ਬੋਲੋ, ਮੈਂ ਜੀ ਕਰੋੜ ਰੁਪਈਆ ਉੱਥੇ ਦਾਨ ਕਰਿਆ ਤੇ ਅਖਬਾਰਾਂ ਵਿੱਚ ਕਢਾ ਦਿੱਤਾ। ਤੂੰ ਜੇ ਉਹਦਾ ਤੈਨੂੰ ਸਰੀਰ ਹੀ ਨਾ ਦਿੰਦਾ, ਕਿੱਥੋਂ ਕਰੋੜ ਆਉਣਾ ਸੀ? ਦਿੱਤਾ ਉਸੇ ਨੇ ਨਾ। ਜੇ ਪ੍ਰਸਾਦ ਜਿਹਦੀ ਕਿਰਪਾ ਨਾਲ, ਜੇ ਪ੍ਰਸਾਦ ਆ ਰੋਗ ਕੰਚਨ ਦੇਹੀ ਅਰੋਗ ਦੇਹੀ ਮਿਲੀ ਤੇ ਕਰੋੜਾਂ ਕਮਾਇਆ ਨਾ, ਉਹ ਵੀ ਦੇਖ ਲਓ, ਉਹਨਾਂ ਤੇ ਵੀ ਤਰਸ ਕਰੀਏ ਆਪਾਂ, ਜਿਹੜੇ ਕਰੋੜਾਂ ਵਿਚਾਰੇ ਹਸਪਤਾਲਾਂ ਵਿੱਚ ਇਸ ਵੇਲੇ ਹੱਡੀਆਂ ਰਗੜ ਰਹੇ ਹਨ, ਜ਼ਿੰਦਗੀ ਮੌਤ ਦਾ ਘੋਲ ਹੋ ਰਿਹਾ ਹੈ। ਤੇ ਜੇ ਤੂੰ ਕਰੋੜ ਦੇ ਦਿੱਤਾ, ਤੈਨੂੰ ਅਰੋਗ ਦੇਹ ਮਿਲੀ ਤਾਂ ਹੀ, ਪਹਿਲਾਂ ਕੁਛ ਦਿੱਤਾ ਨਾ ਵਾਹਿਗੁਰੂ ਨੇ। ਦਿੱਤਾ ਲਈਐ ਆਪਣਾ, ਅਣ ਦਿੱਤਾ ਕਿਛ ਹੱਥ ਨਾ ਆਵੇ। ਉਹਨੇ ਤੈਨੂੰ ਤਨ ਦਿੱਤਾ, ਉਹਦਾ ਮੰਨ ਲੈ। ਇੱਕ ਮਨੌਤ ਯਥਾਥੰਗ ਜੁਗਤੀ ਹੈ ਇੱਕ ਗੁਰੂ ਦੀ, ਮਹਾਂਪੁਰਸ਼ਾਂ ਦੀ, ਬਈ ਹੈ ਵੈਸੇ ਵੀ ਉਹਦਾ ਸਭ ਕੁਛ, ਪਰ ਇੱਕ ਤਾਂ ਆਪਣੀ ਹਉ ਛੱਡ ਦੇਣੀ ਹੈ, ਜਿਹਨੂੰ ਹੰਗਤਾ ਤੇ ਮਮਤਾ ਕਹਿੰਦੇ ਹਨ। ਮਮਤਾ ਮੇਰੀ, ਇਹ ਮੇਰੀ ਹੈ, ਮੇਰੀ ਹੈ ਨਹੀਂ। ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਾ ਸਰੈ। ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰੈ ਆਏ। ਇਹ ਤਿੰਨੇ ਚੀਜ਼ਾਂ ਤੀਸਰੇ ਪਾਤਸ਼ਾਹ ਦਾ ਜਿਹੜਾ ਬਚਨ ਹੈ ਵੀ ਅਰਪਣ ਕਰਦੇ ਭਾਵ ਤੇਰੀ ਹਉ ਰਹਿ ਹੀ ਨਾ ਜਾਵੇ। ਹਉ ਤਦੇ ਹੀ ਹੈ ਨਾ ਜਦ ਕੋਈ ਵਸਤੂ ਕੋਲੇ ਹੋਵੇ। ਸਿਆਣੇ ਕਹਿੰਦੇ ਨਾ, ਕਹਾਵਤ ਬਣੀ ਹੈ, ਨੰਗਾ ਪੁੱਤ ਚੋਰਾਂ 'ਚ ਖੇਡੇ। ਜਦ ਪੱਲੇ ਹੈ ਹੀ ਕੁਛ ਨਹੀਂ, ਫਿਰ ਹਉ ਕਾਹਦੀ ਹੋਏਗੀ? ਤੇ ਜੇ ਹਉ ਵਾਸਤੇ ਕੁਛ ਨਾ ਕੁਛ ਤਾਂ ਬਣ ਕੁਛ ਹੋਣਾ ਚਾਹੀਦਾ ਨਾ। ਜੇ ਅਣਹੋਂਦ ਦੀ ਬਣਾ ਲਵੇ, ਹੈ ਵੀ ਕੁਛ ਨਹੀਂ ਤੇ ਅਣਹੋਂਦ ਦੀ, ਅਣਹੋਂਦ ਦਾ ਭਾਰ ਚੱਕੀ ਫਿਰਦੇ ਆਪਾਂ, ਅਣਜੰਮੇ ਕਹਿ ਲਓ। ਮਹਾਰਾਜ ਬੜੇ ਸੋਹਣੇ ਦ੍ਰਿਸ਼ਟਾਂਤ ਦਿਆ ਕਰਦੇ। ਮਹਾਰਾਜ ਜੀ ਨੇ ਇੱਕ ਦ੍ਰਿਸ਼ਟਾਂਤ ਸਮਝਾਉਣ ਵਾਸਤੇ, ਅਣ ਹੋਈ ਹਉਮੈ ਜਿਹੜੀ ਐਵੇਂ ਹੀ ਬਣਾਈ ਫਿਰਦੇ ਆਪਾਂ, ਹੈ ਕੁਛ ਨਹੀਂ ਪਰ ਬਣ ਗਈ। ਵੱਡੇ ਮਹਾਰਾਜ ਇਸ ਤਰ੍ਹਾਂ ਦ੍ਰਿਸ਼ਟਾਂਤ ਦਿੰਦੇ ਵੀ ਕਬੀਰ ਸਾਹਿਬ ਜੀ ਕਾਂਸੀ ਵਿੱਚ ਰਹਿੰਦੇ ਨੇ ਤੇ ਲੰਘੇ ਜਾਂਦੇ ਸਨ, ਤੇ ਕੀ ਦੇਖਿਆ, ਇੱਕ ਸੇਠ ਕੋਠੇ ਤੇ ਪਿਆ ਹੈ, ਲੰਘ ਗਏ। ਗਰਮੀ ਦਾ ਮਹੀਨਾ ਸੀ, ਵੱਡੇ ਵੱਡੇ ਮੰਜੇ ਹੁੰਦੇ ਸਨ, ਸਠਾਣੀ ਵੀ ਪਈ ਹੈ। ਤੇ ਹੁਣ ਉਹ ਸੇਠ ਕਹਿੰਦਾ, ਜੇ ਭਗਵਾਨ ਸਾਡੇ ਤੇ ਕਿਰਪਾ ਕਰ ਦੇਵੇ, ਸਾਨੂੰ ਪੁੱਤਰ ਦੇ ਦੇਵੇ, ਆਪਾਂ ਕਿੱਥੇ ਪਾਵਾਂਗੇ? ਉਹਨੇ ਵਿਚਾਲੇ ਥੋੜ੍ਹਾ ਜਿਹਾ ਪਿੱਛੇ ਨੂੰ ਹਟ ਕੇ ਕਹਿੰਦਾ ਇੱਥੇ ਪਾ ਲਾਂਗੇ। ਤੇ ਕਹਿੰਦੀ ਜੇ ਹੋਰ ਦੇ ਦੇਵੇ, ਹੋਰ ਪਿੱਛੇ ਨੂੰ ਹੋ ਗਿਆ, ਕਹਿੰਦਾ ਇੱਥੇ ਪਾ ਲਾਂਗੇ। ਜਦ ਕਹਿੰਦੀ ਜੇ ਤੀਜਾ ਦੇ ਦੇਵੇ, ਪਿੱਛੇ ਨੂੰ ਹੋਇਆ ਤੇ ਬਨੇਰੇ ਦੇ ਪਾਸ ਹੀ ਮੰਜਾ ਸੀ, ਜਾ ਕੇ ਗਲੀ ਵਿੱਚ ਗਿਰ ਗਿਆ ਤੇ ਲੱਤ ਟੁੱਟ ਗਈ। ਰੌਲਾ ਪੈ ਗਿਆ, ਰੋ ਰਿਹਾ ਹੈ। ਜੋ ਕਬੀਰ ਸਾਹਿਬ ਜੀ ਫੇਰ ਆ ਗਏ, ਸੇਠ ਜੀ ਕੀ ਹੋਇਆ, ਇਹ ਲੱਤ ਕਿਵੇਂ ਟੁੱਟ ਗਈ? ਕਹਿੰਦਾ ਜੀ ਅਣ ਜੰਮਿਆ ਨਹੀਂ ਮਾਰ ਲਿਆ ਮੈਂ ਤਾਂ, ਜੇ ਮੇਰੇ ਹੋ ਜਾਂਦੇ ਪਤਾ ਨਹੀਂ ਕੀ ਹਾਲ ਹੋਣਾ ਸੀ, ਅਜੇ ਤਾਂ ਗੱਲਾਂ ਹੀ ਕੀਤੀਆਂ ਨੇ, ਲੱਤ ਟੁੱਟ ਗਈ ਮੇਰੀ। ਇਹ ਅਣਹੋਈ ਹਉ ਹੈ ਜਿਹੜੀ ਸੰਸਾਰ ਨੂੰ ਘੁਮਾਈ ਫਿਰਦੀ ਹੈ। ਸਾਰਾ ਚੱਕਰ ਹੀ ਦੁਨੀਆ ਦਾ ਇਸੇ ਵਿੱਚ ਹੈ। ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੂਆ, ਹਉ ਵਿੱਚ ਦਿੱਤਾ, ਹਉ ਵਿੱਚ ਲਿਆ, ਹਉ ਵਿੱਚ ਖੱਟਿਆ, ਹਉ ਵਿੱਚ ਗਿਆ, ਹਉ ਵਿੱਚ ਸਚਿਆਰ ਕੂੜਿਆਰ, ਹਉ ਵਿੱਚ ਪਾਪ ਪੁੰਨ ਵਿਚਾਰ, ਹਉ ਵਿੱਚ ਨਰਕ ਸੁਰਗ ਅਵਤਾਰ, ਹਉ ਵਿੱਚ ਹੱਸੈ, ਹਉ ਵਿੱਚ ਰੋਵੈ, ਹਉ ਵਿੱਚ ਭਰੀਐ, ਹਉ ਵਿੱਚ ਧੋਵੈ, ਹਉ ਵਿੱਚ ਜਾਤੀ ਜਿਨਸੀ ਖੋਵੈ, ਹਉ ਹਉ ਵਿੱਚ ਮੂਰਖ, ਹਉ ਵਿੱਚ ਸਿਆਣਾ, ਮੋਖ ਬੋਧ ਕੀ ਸਾਰ ਨਾ ਜਾਣਾ, ਹਉ ਵਿੱਚ ਮਾਇਆ, ਹਉ ਵਿੱਚ ਛਾਇਆ, ਹਉਮੈ ਕਰ ਕਰ ਜੰਤ ਉਪਾਇਆ, ਹਉਮੈ ਬੂਝੈ। ਇਹਨੂੰ ਬੁੱਝਣਾ ਹੈ, ਇਹ ਬਿਮਾਰੀ ਨੂੰ ਬੁੱਝਣਾ ਹੈ। ਤਾਂ ਦਰ ਸੁਝੈ, ਤਾਂ ਉਹ ਦਰ ਦੀ ਸੋਝੀ ਆਉਣੀ ਹੈ, ਜਿਹੜੇ ਦਰ ਤੋਂ ਦੇ ਅੰਦਰ ਆਪਾਂ ਲੰਘ ਕੇ ਗੁਰੂ ਦੇ ਚਰਨਾਂ ਵਿੱਚ ਪਹੁੰਚਣਾ ਹੈ। ਸੋ ਦਰ ਤੇਰਾ ਕਿਹਾ, ਸੋ ਘਰ ਕਿਹਾ, ਜਿਤ ਵੈ ਸਰਬ ਸੰਭਾਲੇ। ਤਾਂ ਦਰ ਸੁਝੈ, ਗਿਆਨ ਵਿਹੂਣਾ ਕਥ ਕਥ ਲੂਝੈ, ਨਾਨਕ ਹੁਕਮੀ ਲਿਖੀਐ ਲੇਖ, ਜਿਹਾ ਵੇਖੈ ਤੇਹਾ ਵੇਖ। ਹਉਮੈ ਏਹਾ ਜਾਤ ਹੈ, ਹਉਮੈ ਕਰਮ ਕਮਾਏ, ਹਉਮੈ ਏਹੀ ਬੰਧਨਾ ਫਿਰ ਫਿਰ ਜੋਨੀ ਪਾਏ। ਧਾਰਨਾ ਧਾਰਨਾ ਮਹਾਰਾਜ ਪੜ੍ਹਦੇ ਹੁੰਦੇ ਸੀ ਨਾ। ਹਉਮੈ ਦੀਰਘ ਰੋਗ ਹੈ, ਇੱਕ ਰੋਗ ਹੈ ਇਹ। ਜਿਹੜਾ ਰੋਗ ਹੁੰਦਾ ਨਾ, ਉਹਦੀ ਦਾਰੂ ਵੀ ਹੁੰਦੀ ਹੈ। ਹੁਣ ਰੋਗ ਤਾਂ ਏਡੇ ਵੱਡੇ ਰੋਗ ਨੂੰ ਤਾਂ ਫਿਰ ਗੁਰੂ ਨਾਨਕ ਵਰਗਾ ਵੈਦ ਹੀ ਦੂਰ ਕਰ ਸਕਦਾ ਹੈ। ਦੁਨਿਆਵੀ ਰਾਜ ਜਿਹੜੇ ਰੋਗ, ਜਿਹੜੇ ਦੁਨਿਆਵੀ ਹਨ ਨਾ ਵੈਦ, ਉਹ ਇਹ ਰੋਗ ਦਾ ਇਲਾਜ ਨਹੀਂ ਕਰ ਸਕਦੇ।
ਬਾਣੀ ਵਿੱਚ ਬਚਨ ਆਇਆ, ਰੋਗ ਦਾਰੂ ਦੋਵੈ ਬੁਝੈ ਤਾਂ ਵੈਦ ਸੁਜਾਨ। ਉਹ ਸਿਆਣਾ ਵੈਦ ਉਸੇ ਨੂੰ ਮੰਨਿਆ ਜਿਹੜਾ ਰੋਗ ਨੂੰ ਵੀ ਬੁੱਝ ਲਵੇ, ਦਾਰੂ ਵੀ ਵਧੀਆ ਦੇ ਦੇਵੇ, ਆਪੇ ਨਿਵਰਤੀ ਹੋ ਗਈ। ਜੇ ਰੋਗ ਤਾਂ ਬੁੱਝ ਲਿਆ ਵੀ ਇਹਨੂੰ ਕੈਂਸਰ ਹੈ ਜਾਂ ਕੀ ਹੈ, ਪਰ ਦਾਰੂ ਨਹੀਂ ਦੇ ਸਕਦਾ, ਇਹਦਾ ਮਤਲਬ ਉਹ ਵੈਦ ਪੂਰਾ ਵੈਦ ਨਹੀਂ ਆ। ਜੇ ਰੋਗ ਤਾਂ ਪਤਾ ਲੱਗ ਗਿਆ, ਦਾਰੂ ਨਹੀਂ ਦੇ ਸਕਦਾ। ਜੇ ਦਾਰੂ ਵਧੀਆ ਦੇ ਦਿੰਦਾ, ਜੇ ਰੋਗ ਦਾ ਹੀ ਨਹੀਂ ਪਤਾ ਲੱਗਿਆ। ਦੋਨੋਂ ਚੀਜ਼ਾਂ ਦਾ ਵੈਦ ਹੋਵੇ। ਰੋਗ ਦਾਰੂ ਦੋਵੇਂ ਬੁੱਝੈ ਤਾਂ ਵੈਦ ਸੁਜਾਨ। ਹੁਣ ਰੋਗ ਤਾਂ ਸਮਝ ਆ ਗਿਆ, ਹਰਦਾਸ ਨੂੰ ਇਹੀ ਕਿਹਾ ਸੀ ਨਾ ਵੈਦ ਮਹਾਰਾਜ ਜੀ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਬਈ ਤੂੰ ਅਰੋਗ ਸਮਝਦਾ ਆਪਣੇ ਆਪ ਨੂੰ, ਸਾਰਾ ਸੰਸਾਰ ਹੀ ਰੋਗੀ ਹੈ। ਸੰਸਾਰ ਰੋਗੀ ਨਾਮ ਦਾਰੂ ਨਾ ਮੈਲ ਲਾਗੈ ਸੱਚ ਬਿਨਾ, ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਤੂੰ ਆਪਣੇ ਆਪ ਨੂੰ ਅਰੋਗ ਸਮਝਦਾ ਹੈ, ਤੈਨੂੰ ਸਭ ਤੋਂ ਵੱਡਾ ਤਾਂ ਹਉਮੈ ਦਾ ਰੋਗ ਹੈ। ਸਮਝ ਆ ਗਈ, ਸਿਆਣਾ ਸੀ। ਕਹਿੰਦਾ ਜੀ ਫਿਰ ਇਹ ਰੋਗ ਦੀ ਦਾਰੂ ਵੀ ਦੱਸ ਦਿਓ। ਰੋਗ ਤਾਂ ਦੱਸਤਾ ਤੁਸੀਂ, ਵਾਕਈ ਰੋਗ ਹੈ। ਰੋਗ ਤਾਂ ਪਤਾ ਲੱਗ ਗਿਆ ਵੀ ਮਾਨਸਿਕ ਰੋਗ ਸਭ ਤੋਂ ਵੱਡਾ ਜਿਹੜਾ ਮਨ ਦਾ ਕੋਹੜ ਹੈ ਉਹ ਹਉਮੈ ਹੈ। ਹੁਣ ਦਾਰੂ ਮਹਾਰਾਜ ਜੀ, ਮਹਾਰਾਜ ਜੀ ਕਹਿੰਦੇ ਜੇ ਹਉਮੈ ਦਾ ਰੋਗ ਹੈ ਤਾਂ ਫਿਰ ਦਾਰੂ ਹੈ। ਹੁਕਮ ਨਾਨਕ ਹੁਕਮ ਹੈ ਜੇ ਬੁੱਝੈ ਤਾਂ ਹਉਮੈ ਕਹਿ ਨਾ ਕੋਏ। ਹੁਕਮ ਹੈ ਗੁਰੂ ਦਾ, ਗੁਰੂ ਦਾ ਹੁਕਮ ਮੰਨ ਲਿਆ, ਸਮਝ ਲਓ ਹਉਮੈ ਦੀ ਨਿਵਰਤੀ ਹੋ ਗਈ, ਹਉ ਨਹੀਂ ਰਹੀ। ਹੁਕਮ ਮੰਨਿਆ ਬਾਬਾ ਰਹਿਣਾ ਜੀ ਨੇ, ਇਤਿਹਾਸ ਆਪਣਾ ਸਾਰਾ ਸਾਹਮਣੇ ਹੈ। ਇੱਕ ਸਕਿੰਟ ਮਾਤਰ ਵੀ ਕਦੇ ਜਵਾਬ ਨਹੀਂ ਦਿੱਤਾ, ਅੱਠੋਂ ਪਹਿਰ ਹੁਕਮ ਵਿੱਚ ਖੜੇ ਨੇ। ਉੱਥੇ ਹਉਮੈ ਹਉਮੈ ਨਹੀਂ ਸੀ। ਹੁਣ ਸਮਝਾਉਣ ਵਾਸਤੇ ਤਾਂ ਫਿਰ ਇਹ ਗੱਲ ਆ ਹੀ ਗਈ ਨਾ। ਜੇ ਮਹਾਰਾਜ ਹੁਕਮ ਕਰਦੇ ਨੇ, ਪੁੱਤਰ ਜਵਾਬ ਦਿੰਦੇ ਨੇ, ਇਹਦਾ ਮਤਲਬ ਕੀ ਹੋਇਆ? ਕੋਈ ਨਾ ਕੋਈ ਤਾਂ ਲੇਸ਼ ਮਾਤਰ ਹੈ ਨਾ ਵਿੱਚ ਹਉ। ਇਹੀ ਸਹੀ ਵੀ ਸਾਡਾ ਤਾਂ ਪਿਤਾ ਹੈ, ਸਾਡਾ ਸਾਡੇ ਪਿਤਾ ਸਾਡੀ ਸਾਰੀ ਦੁਨੀਆ ਦੇ ਚਾਹੇ ਗੁਰੂ ਨੇ, ਪਰ ਇੱਕ ਸੂਖਮ ਵਿੱਚ ਹਉਮੈ ਬੜੀ ਸੀ, ਸਾਡਾ ਇਹ ਸਾਡਾ ਪਿਤਾ ਹੈ। ਇਸ ਕਰਕੇ ਉਹ ਇੱਕ ਥੋੜ੍ਹੀ ਜਿਹੀ ਜਿਹੜੀ ਨੁਕਤਾ ਸੀ ਨਾ, ਉਹਨੂੰ ਸੂਖਮ ਹਉਮੈ ਕਹਿੰਦੇ ਨੇ, ਤੇ ਉਹਦੇ ਕਰਕੇ ਪੂਰਾ ਹੁਕਮ ਨਹੀਂ ਮੰਨ ਸਕੇ।
ਹੁਕਮ ਮੰਨ ਲੈਂਦੇ ਤੇ ਹਉਮੈ ਹੋਣੀ ਨਹੀਂ ਸੀ। ਬਾਬੇ ਲਹਿਣੇ ਵਿੱਚ ਰਹੀ ਨਹੀਂ ਹਉਮੈ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨਾ ਕੋਏ। ਤੇ ਹਉਮੈ ਦੀ ਨਿਵਰਤੀ ਹੋ ਗਈ। ਤੇ ਰੋਗ ਹੈ ਹਉਮੈ ਤੇ ਵੈਦ ਮੇਰਾ ਗੁਰੂ ਨਾਨਕ। ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਦੀਠ। ਦੇਖ ਲਿਆ ਨਾ, ਜੇ ਜਿਹਾ ਸੁਣਦੇ ਸੀ ਉਹੀ ਜਿਹੀ ਹੈ। ਕੀ ਕਰਦਾ ਉਹ? ਵਿਛੜਿਆ ਮੇਲੇ ਪ੍ਰਭੂ। ਆਪਾਂ ਰੱਬ ਨਾਲੋਂ ਵਿਛੜਿਆਂ 'ਚ ਜੁੜੇ ਬੈਠੇ ਹਾਂ। ਇਹੀ ਹੈ, ਇਹੋ ਜਿਹਾ ਗੁਰੂ ਹੈ। ਮਹਾਰਾਜ ਧਾਰਨਾ ਵੀ ਪੜ੍ਹਦੇ ਹੁੰਦੇ ਆ।